ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਤੇ ਸਮੁੱਚੀ ਲੀਡਰਸ਼ਿਪ ਤੇ ਸਾਹਮਣੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਇਲਾਕਾ ਨਿਵਾਸੀਓ ਮੈਂ ਫਤਿਹ ਬੁਲਾਉਣ ਲੱਗਾ ਫਤਿਹਦਾ ਜਵਾਬ ਫਤਈਆਲਾ ਦੇਣਾ ਚੁੱਪ ਨਾ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤੁਹਾਨੂੰ ਥੋੜੇ ਜਿਹਾ ਗਰਮ ਕਰਦੇ ਆ ਕਿਉਂਕਿ ਸਿੱਲਾ ਮੌਸਮ ਆ ਜਿੰਨਾ ਚਿਰ ਸੇਕ ਨਾ ਨਾ ਆਇਆ ਸੇਲੋ ਨਿਕਲਣੀ ਨਹੀਂ ਸ਼ਰੋਮਣੀ ਅਕਾਲੀ ਦਰ ਜਿੰਦਾਬਾਦ ਬਾਹਾ ਖੜੀਆਂ ਕਰਕੇ ਸ਼ਰੋਮਣੀ ਅਕਾਲੀ ਦਰ ਜਿੰਦਾਬਾਦ ਦੇਖ ਤੈਗ ਬੱਤੇ ਦੇਖ ਤੈਗ ਬੱਤੇ ਪੰਥ ਕੀ ਜੀਤ ਪੰਥ ਕੀ ਜੀਤ ਖਾਲਸਾ ਜੀ ਮੈਂ ਬਹੁਤੇ ਮਿੰਟ ਨਹੀਂ ਲੈਣੇ ਮੈਂ ਮੋਟੀਆਂ ਮੋਟੀਆਂ ਯਾਰ ਚੱਕਦੇ ਆ ਵੀ ਹੜਕਾ ਹੀ ਐ ਵਿੱਚ ਆ ਵੀ ਆ ਉਹ ਚੰਦੂ ਮਾਜਰੇ ਹੁਣੀ ਨੇ ਵਿੱਚ ਅੜਕਾਈ ਆ ਕੇ ਬਣ ਗਏ ਐਵੇਂ ਮੈਂ ਗੱਲਾਂ ਪੰਜ ਚਾਰੀ ਕਰਨੀਆਂ ਨੇ ਆ ਜਿਹੜੇ ਨਵੇਂ-ਨਵੇਂ ਬਣੇ ਨੇ ਨਾ ਹੁਣ ਸੁਧਾਰੀਏ ਇਹ ਸੁਧਾਰੀਆਂ ਨੂੰ ਮੈਂ ਪਹਿਲੀ ਗੱਲ ਪੁੱਛਦਾ ਕਹਿੰਦੇ ਸ਼੍ਰੋਮਣੀ ਕਮੇਟੀ ਚ ਅਕਾਲੀ ਦਲ ਝਖਲ ਦਿੰਦਾ ਓ ਯਾਰੋ ਜੇ ਇਤਿਹਾਸ ਤੁਹਾਨੂੰ ਨਹੀਂ ਪਤਾ ਮੈਂ ਦੱਸ ਦਿੰਦਾ ਦੇਸ਼ ਦੇ ਵਿੱਚ ਐਮਰਜੈਂਸੀ ਲੱਗੀ ਟੌੜਾ ਸਾਹਿਬ ਤੇ ਬਾਦਲ ਸਾਹਿਬ 19 ਮਹੀਨੇ ਜਿਹੜਾ ਗਏ ਟੌੜਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ ਕਿ ਨਹੀਂ ਸੀ ਕਿਉਂ ਰਹੇ ਜੇਲ੍ਹ 'ਚ ਕਿਉਂਕਿ ਨਾ ਅਕਾਲ ਤਖਤ ਤੇ ਦੋ ਝੰਡੇ ਹਿਲਾ ਸਕਦਾ ਹੈ ਕੋਈ ਨਾ ਸਿੱਖ ਨਾਲੋਂ ਧਰਮ ਨਾਲੋਂ ਕੋਈ ਰਾਜਨੀਤੀ ਤੋੜ ਸਕਦਾ ਜਿਹੜੇ ਤੋੜਨ ਵਾਲੇ ਨੇ ਉਹ ਰਾਜਪੁਰ ਦੇ ਆਰਐਸਐਸ ਦੇ ਏਜੰਟ ਨੇ ਉਹ ਆਪ ਦੇ ਏਜੰਟ ਨੇ ਉਹ ਕਾਂਗਰਸ ਦੇ ਏਜੰਟ ਨੇ ਕੋਈ ਪੰਥਕ ਸੋਚ ਇਹ ਦੋ ਨਿਸ਼ਾਨ ਸਾਹਿਬਾਂ ਨੂੰ ਨਹੀਂ ਹਟਾ ਸਕਦੀ ਅਕਾਲ ਤਖਤ ਤੇ ਹਰਮੰਦਰ ਦੇ ਵਿੱਚ ਕੰਧ ਨਹੀਂ ਕੱਢ ਸਕਦੀ 6ਵੇਂ ਪਾਤਸ਼ਾਹ ਸਮਰੱਥ ਸਨ ਹਰਮੰਦਰ ਸਾਹਿਬ ਪਹਿਲਾਂ ਬਣਿਆ ਸੀ ਜਦ ਸਾਹਮਣੇ ਅਕਾਲ ਤਖਤ ਦੀ ਸਿਰਜਣਾ ਕੀਤੀ ਉਹਦਾ ਮਕਸਦ ਹੀ ਕੋਈ ਸੀ ਕਿ ਸਿੱਖ ਜਦ ਧਰਮ ਤੇ ਮੱਥਾ ਟੇਕਿਆ ਆਵੇ ਉਸ ਤੋਂ ਬਾਅਦ ਤਖਤ ਅਕਾਲ ਤਖਤ ਤੇ ਆਵੇ ਦੂਸਰੀ ਗੱਲ ਮੈਂ ਵਿਸਥਾਰ ਚ ਨਹੀਂ ਕਰਨੀ ਆ ਤੁਹਾਡੇ ਨਾਲ ਅੱਜ ਕਿਉਂਕਿ ਟਾਈਮ ਥੋੜਾ ਹੈ ਦੂਸਰਾ ਹੁਣ ਆ ਜਿਹੜੇ ਨਵੇਂ-ਨਵੇਂ ਚਾ ਜਾ ਗਏ ਪੈਸੇ ਬੂਸੇ ਆਏ ਹੋਣੇ ਆ ਨਾਗਪੁਰੋਂ ਭਗਵੰਤ ਮਾਨ ਕੋਲੋਂ ਮੋਦੀ ਕੋਲੋਂ ਅਮਿਤ ਸ਼ਾਹ ਕੋਲੋਂ ਜੱਥੇਦਾਰ ਅਕਾਲ ਤਖਤ ਨੂੰ ਸਲਾਹ ਦਿੰਦੇ ਆ ਹੁਣ ਸਲਾਹ ਕਹਿੰਦੇ ਸਜ਼ਾ ਸਖਤ ਦੇਈ ਸੁਖਵੀਰ ਨੂੰ ਪੁੱਤ ਬਗਾਨੇ ਮੋਢਿਆਂ ਤੇ ਧਰ ਕੇ ਗੱਲ ਨਹੀਂ ਬਣਨੀ ਆਪਣੀ ਤੁਹਾਨੂੰ ਆਪ ਨਿਭੜਨੀ ਪੈਣੀ ਹੈ ਜੇ ਤੁਹਾਡਾ ਭਰੋਸਾ ਹੀ ਨਹੀਂ ਆਕਾਲ ਤਖਸਾਲ ਸਾਹਿਬ ਤੇ ਤੇ ਤੁਸੀਂ ਆਕਾਲ ਤਖਸਾਲ ਸਾਹਿਬ ਜਾਂਦੇ ਕਿਉਂ ਜੇ ਸੁਖਬੀਰ ਸਿੰਘ ਨੇ ਤਾਂ ਕਦੇ ਕਿਹਾ ਕੁਝ ਨਹੀਂ ਤੇ ਤੁਸੀਂ ਬਿਨਾ ਮੰਗੇ ਸਲਾਹ ਦੇਈ ਜਾਂਦੇ ਉਹਨਾਂ ਨੂੰ ਤੁਸੀਂ ਆਕਾਲ ਤਖਸਾਲ ਸਾਹਿਬ ਨੂੰ ਨੀਵਾ ਦਿਖਾਉਂਦੇ ਹੋ ਕਿ ਨਹੀਂ ਤੁਹਾਨੂੰ ਜਥੇਦਾਰ ਸਾਹਿਬਾਂ ਤੇ ਭਰੋਸਾ ਹੈ ਕਿ ਨਹੀਂ ਹੈ ਇਕੱਠੇ ਹੋ ਕੇ ਜਾ ਕੇ ਸਲਾਹ ਦਿੰਦੇ ਨੇ ਕਿ ਸਜ਼ਾ ਸਖਤ ਦੇਈ ਹੁਣ ਮੈਂ ਗੱਲ ਕਰਦਾ ਅਗਲੀ ਕਿਉਂਕਿ ਇਹ ਸਾਰੀਆਂ ਸਮਾਂ ਥੋੜਾ ਨਹੀਂ ਤਾਂ ਕਹਾਣੀਆਂ ਤੁਹਾਨੂੰ ਸਾਰੀਆਂ ਸੁਣਾ ਦਿੰਦਾ ਇਹਨਾਂ ਦੀਆਂ ਚੰਦੂ ਮਾਜਰੇ ਨੂੰ ਮੈਂ ਇੱਕ ਦਿਨ ਸੁਣਿਆ ਕਹਿੰਦਾ ਮੈਨੂੰ ਕਦੇ ਦਿਖਾ ਦਿਓ ਡੇਰੇ ਵਾਲਿਆਂ ਦੇ ਗਏ ਉਹਦੇ ਜਿਹੜਾ ਰਾਮ ਰਹੀਮ ਦੇ ਮੈਂ ਤੁਹਾਡੇ ਰਾਹੀਂ ਪ੍ਰੈਸ ਰਾਹੀਂ ਚੰਦੂ ਮਾਜਰਾ ਜੀ ਪੁੱਛਦਾ ਚੰਦੂ ਮਾਜਰਾ ਜੀ 2017 ਦੀ ਇਲੈਕਸ਼ਨ 12 ਵਜੇ ਰਾਤ ਨੂੰ ਬਾਈ ਨੰਬਰ ਫਾਟਕ ਦੇ ਕੋਲ ਜਿਹੜਾ ਮੈਰੇਜ ਪੈਲਸ ਹੈ ਤੁਹਾਡਾ ਸੁਪੁੱਤਰ ਸਨੌਰ ਤੋਂ ਇਲੈਕਸ਼ਨ ਲੜ ਰਿਹਾ ਸੀ ਉੱਥੇ ਦੱਸਣਾ ਬੱਲੂ ਕੌਣ ਸੀ ਜਿਹੜਾ ਸਟੇਜ ਚਲਾ ਰਿਹਾ ਸੀ ਉਹ ਸਟੇਜ ਚਲਾਉਣ ਤੋਂ ਬਾਅਦ ਦੇਰੇ ਵਾਲਿਆਂ ਨੇ ਸਟੇਜ ਤੇ ਆ ਕੇ ਤੁਹਾਡੇ ਨਾਲ ਖੜ ਕੇ ਤੁਹਾਡੇ ਮੁੰਡੇ ਨੂੰ ਸਪੋਰਟ ਡਿਕਲੇਅਰ ਕੀਤੀ કે ਨਹੀਂ ਕੀਤੀ ਮੈਂ ਸਬੂਤ ਦੇਉਂ ਕਹਿਣ ਇੱਕ ਵਾਰੀ ਚੰਨੂ ਮਾਜਰਾ ਕਿ ਮੈਂ ਡੇਰੇ ਵਾਲਿਆਂ ਦੀ ਸਟੇਜ ਤੇ ਨਹੀਂ ਗਿਆ ਉਹ ਮੇਰੇ ਅੱਜ ਸਟੇਜ ਤੇ ਨਹੀਂ ਆਏ ਉਹ ਯਾਰੋ 15 ਦੀ ਬੇਦਵੀ ਹੋਈ ਤੁਸੀਂ 17 ਚ ਉਹਨਾਂ ਨੂੰ ਬੁਲਾ ਕੇ ਵੋਟਾਂ ਮੰਗੋ ਤੇ ਤਨਖਾਹ ਕਹਿੰਦੇ ਸੁਖਵੀਰ ਸਿੰਘ ਬਾਦਲ ਨੂੰ ਲਾਓ ਇਹ ਤਾਂ ਗੁਰੂ ਨੇ ਸਮੱਤ ਬਖਸ਼ੀ ਪ੍ਰਧਾਨ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਕਰ ਦਿਆ ਝੋਲੀ ਅੱਡ ਲਈ ਕਿ ਸੱਚੇ ਪਾਤਸ਼ਾਹ ਤੂੰ ਮੈਨੂੰ ਮੁਖੀ ਦੀ ਸੇਵਾ ਦਿੱਤੀ ਆ ਬਤੌਰ ਮੁਖੀ ਮੈਂ ਆਪਣੀ ਝੋਲੀ 'ਚ ਸਭ ਕੁਝ ਕੋਲਣਾ ਜੋ ਪਾਉਣਾ ਹੈ ਹੁਣ ਮੈਂ ਅਗਲੀ ਗੱਲ ਕਰਦਾ ਹਾਂ ਕਹਿੰਦੇ ਜਨਮ ਦਿਨ ਮਨਾਉਣਾ ਟੋੜਾ ਸਾਹਿਬ ਦਾ ਮਨਾਓ ਪਰ ਮਨਾਉਤਾ ਤਾਂ ਆਜੇ ਟੋੜਾ ਸਾਹਿਬ ਨੂੰ ਪਿਆਰ ਕਰਦੇ ਹੋ 2017 ਵਿੱਚ ਚੰਦੂ ਮਾਜਰਾ ਸਾਹਿਬ ਤੁਸੀਂ ਬੀਬੀ ਕੁਲਦੀਪ ਕੌਰ ਟੋੜਾ ਸਾਹਿਬ ਦੀ ਸੁਪੁੱਤਰੀ ਦੇ ਆਲਟਾ ਸਨੋਰਤੋ ਇਲੈਕਸ਼ਨ ਲੜਿਓ ਕਿ ਨਹੀਂ ਲੜੇ ਉਹ ਆਪ ਵੱਲੋਂ ਖੜੀ ਸੀ ਤੁਸੀਂ ਅਕਾਲੀ ਆਲਖ ਹੋ ਰਹੇ ਸੀ ਤੁਸੀਂ ਤੁਸੀਂ ਉਦੋਂ ਟੋੜਾ ਸਾਹਿਬ ਤੇ ਕੁਲਦੀਪ ਦੇ ਉਲਟ ਕੀ ਕੀ ਬੋਲਦੇ ਰਹੇ ਹੁਣ ਤੁਸੀਂ ਟੋੜਾ ਸਾਹਿਬ ਦਾ ਜਨਮ ਦਿਨ ਮਨਾਓਗੇ ਦੱਸੋ ਤਾਂ ਸਹੀ ਨਾ ਹੁਣ ਤੁਸੀਂ ਟੋੜਾ ਸਾਹਿਬ ਦਾ ਜਨਮ ਦਿਨ ਮਨਾਓਗੇ ਉਹਨਾਂ ਦੇ ਪਰਿਵਾਰ ਦਾ ਤੁਸੀਂ ਵਿਰੋਧ ਕੀਤਾ ਉਹਨਾਂ ਦਾ ਤੁਸੀਂ ਵਿਰੋਧ ਕੀਤਾ 2004 ਚ ਜਦ ਤੁਹਾਨੂੰ ਟਿਕਟ ਨਹੀਂ ਮਿਲੀ ਤੁਸੀਂ ਉਹ ਲਾਂਬਾ ਦਿੱਤਾ ਤਾਂ ਟੌੜਾ ਸਾਹਿਬ ਦਾ ਬਿਆਨ ਅੱਜ ਵੀ ਅਖਬਾਰਾਂ 'ਚ ਪੜ੍ਹ ਲਓ ਉਹ ਕਹਿੰਦੇ ਲੋਕਾਂ ਦੀਆਂ ਜੇਬਾਂ 'ਚ ਹੱਥ ਮਾਉਣ ਵਾਲੇ ਨੂੰ ਮੈਂ ਟਿਕਟ ਨਹੀਂ ਕਦੇ ਦਿੰਦਾ ਜੇ ਮੈਂ ਝੂਠ ਬੋਲਦਾ ਹੋਵਾਂ ਮੈਂ ਸਜ਼ਾ ਦਾ ਯਾਤਕ ਹੈ ਜੇ ਮੇਰੀ ਗੱਲ ਝੂਠੀ ਹੋਵੇ ਤਾਂ ਵੀ ਮੈਂ ਗੁਨਾਹਗਾਰ ਹਾਂ ਮੈਂ ਇਹਨਾਂ ਦੇ ਇੱਕ ਇੱਕ ਨੂੰ ਜਾਣਦਾ ਹਾਂ ਪ੍ਰਧਾਨ ਜੀ ਮੈਂ ਤਾਂ ਤੁਹਾਡੇ ਕਰਕੇ ਨਹੀਂ ਕਿ ਤੁਸੀਂ ਉਹ ਕਹਿਣਗੇ ਤੁਹਾਡਾ ਚੱਕਿਆ ਹੋਇਆ ਬੋਲਦਾ ਇਹਨਾਂ ਦੇ ਇੱਕ ਇੱਕ ਦੇ ਪੋਤੜੇ ਫੋਲਦੂ ਇਹਨਾਂ ਨੂੰ ਮੂੰਹ ਦਿਖਾਉਣ ਨੂੰ ਥਾ ਨਹੀਂ ਇੱਕ ਇੱਕ ਦੇ ਫੋਲਦੂ ਇਹਨਾਂ ਨੇ ਕੀ ਕੀਤਾ ਆ ਪਰਮਿੰਦਰ ਢੀਡਸਾ ਆ ਵੀਡੀਓ ਮੈਂ ਲੈ ਆਉਣੀ ਭੁੱਲ ਗਿਆ ਤੁਹਾਨੂੰ ਦਿਖਾ ਦਿੰਦਾ ਕਹਿੰਦਾ ਜਿੱਤਣ ਲਈ ਤਾਂ ਵੋਟਾਂ ਪੈਣੀਆਂ ਹੀ ਆ ਨਾ ਡੇਰੇ ਵਾਲਿਆਂ ਦੀਆਂ ਉਹ ਯਾਰ ਜੇ ਸੁਖਵੀਰ ਸਿੰਘ ਬਾਦਲ ਜੀ ਨੇ ਕੁਝ ਵੀ ਨਹੀਂ ਕੀਤਾ ਉਹਨੂੰ ਕਹਿੰਦੇ ਡੇਰੇ ਵਾਲੇ ਨਾਲ ਰਲ ਗਿਆ ਜਿਹੜੇ ਜਾਜਾ ਵੋਟਾਂ ਮੰਗਦੇ ਹੋ ਉਹਨਾਂ ਨੂੰ ਕਹਿੰਦੇ ਆ ਅਸੀਂ ਗੁਨਾਹ ਕੋਈ ਨਹੀਂ ਕੀਤਾ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਅਸਲ 'ਚ ਬਾਦਲ ਸਾਹਿਬ ਦਰਿਆਵੇਸ਼ ਸਿਆਸਤਦਾਨ ਸੀ ਉਹ ਇਹਨਾਂ ਦੇ ਗੁਨਾਹ ਬਖਸ਼ਦੇ ਰਹੇ ਨਹੀਂ ਇਹਨਾਂ ਨੂੰ ਕਦੇ ਪਾਰਟੀ 'ਚ ਨਾ ਵਾਰ ਦੇ ਦੋ ਕਿਤਾਬਾਂ ਨੇ ਚੀਮਾ ਸਾਹਿਬ ਨੇ ਮੈਨੂੰ ਭੇਜੀਆਂ ਉਹ ਕਿਤਾਬਾਂ ਮੈਂ ਤੁਹਾਨੂੰ ਕਿਤਾਬਾਂ ਦੇ ਸਫੇ ਦੇ ਦੂੰ ਔਰ ਕਿਤਾਬਾਂ 'ਚ ਲਿਖਿਆ ਹੋਇਆ ਹੈ 26 ਜਨਵਰੀ 1986 ਨੂੰ ਜਦ ਪੰਥ ਨੇ ਫੈਸਲਾ ਕੀਤਾ ਕਿ ਸਰਕਾਰ ਦਾ ਬਣਾਇਆ ਹੋਇਆ ਅਕਾਲ ਤਖਤ ਟਾਉਣਾ ਹੈ ਤੇ ਚੰਦੂ ਮਾਜਰਾ ਉਦੋਂ ਸਰਕਾਰ ਵਿੱਚ ਕੋਆਪਰੇਟਿਵ ਮਨਿਸਟਰ ਸੀ 200 ਬੰਦੂਕ ਧਾਰੀ ਲੈ ਕੇ ਅਕਾਲ ਤਖਤ ਸਾਹਿਬ ਪਹੁੰਚੇ ਗੋਲੀਆਂ ਚਲਾਈਆਂ ਅਖੰਡ ਪਾਠ ਖੰਡਨ ਹੋਣ ਲੱਗਾ ਸੀ ਉਹਦਾ ਬਚਾ ਹੋਇਆ ਉਹ ਯਾਰ ਅਕਾਲ ਤਖਤ ਤੇ ਜਾ ਕੇ ਗੋਲੀਆਂ ਚੜਾਉਣ ਵਾਲੇ ਬਾਦਲ ਸੁਖਵੀਰ ਸਿੰਘ ਨੂੰ ਸਲਾਹ ਦੇਣ ਕਿ ਅਕਾਲ ਤਖਤ ਦਾ ਸਤਿਕਾਰ ਕਰੀਦਾ ਹੁੰਦਾ ਤੁਸੀਂ ਜਿੰਨੇ ਗੁਨਾਹ ਕੀਤੇ ਨੇ ਬੇਲਜਤ ਤੁਹਾਨੂੰ ਇਤਿਹਾਸ ਮਾਫ ਨਹੀਂ ਕਰ ਸਕਦਾ ਅਸੀਂ ਗਲਤੀ ਕੀਤੀ ਮਾਫ ਕਰਕੇ ਜਿਹੜੇ ਲੋਕਾਂ ਨੇ ਟੌੜਾ ਸਾਹ ਵਰਕੇ ਦਰਵੇਸ਼ ਸਿਆਸਤਦਾਨ ਨੂੰ ਆਪਣੀਆਂ ਚੰਦ ਵੋਟਾਂ ਪਿੱਛੇ ਪਾਰਲੀਮੈਂਟ ਦੀ ਇਲੈਕਸ਼ਨ ਚ ਅਮਰ ਆਸ਼ਰਮ ਜਾ ਕੇ ਨਰਿੰਕਾਰੀਆਂ ਦੇ ਭੀੜ ਚ ਬਾੜ ਦਿੱਤਾ ਚੰਦੂ ਮਾਜਰਾਜ ਸਾਹਿਬ ਕੀ ਗੱਲ ਨਰਿੰਕਾਰ ਹੀ ਨਹੀਂ ਸੀ ਅਕਾਲੀ ਦਲ ਉਥੋਂ ਅਕਾਲ ਤਖਤ ਤੋਂ ਕੱਢੇ ਹੋਏ ਹੁਣ ਮੈਂ ਅਗਲੀ ਗੱਲ ਜਿਹੜੀ ਕਰਨ ਲੱਗਾ ਇਹ ਵੀ ਮੇਰੀ ਧਿਆਨ ਨਾਲ ਸੁਣਨਾ ਆਹ ਓਲਟਾਲੀਆਂ ਜਿਹੜੇ ਕਾਂਗਰਸੀ ਆ ਭਗਵੰਤ ਮਾਨ ਹੋਣੀ ਆ ਜਾਂ ਦੁੱਕੜ ਟਿੱਕੜ ਹੋਰ ਨੇ ਇਹ ਕਹਿੰਦੇ ਆ ਅਕਾਲ ਤਖਤ ਦਾ ਠੇਕਾ ਅਕਾਲੀਆਂ ਨੇ ਲਿਆ ਨਹੀਂ ਲਿਆ ਅਕਾਲ ਤਖਤ ਸੁਮੂਚੀ ਸਿੱਖ ਕੌਮ ਦਾ ਪਰ ਮੈਂ ਇੱਕ ਗੱਲ ਪੁੱਛਦਾ ਕਿ ਤੁਸੀਂ ਅਕਾਲ ਤਖਤ ਨੂੰ ਕਿੰਨਾ ਮੰਨਦੇ ਹੋ ਜੇ ਕੈਪਟਨ ਅਮਨਿੰਦਰ ਸਿੰਘ ਡੇਰੇ 'ਚ ਜਾਵੇ ਕੋਈ ਸਜ਼ਾ ਨਹੀਂ ਕਿਉਂ ਸਿੱਖ ਨਹੀਂ ਉਹ ਅਕਾਲ ਤਖਤ ਦੇ ਹੁਕਮ ਦਾ ਪਾਬੰਦ ਨਹੀਂ ਜੇ ਆਪ ਵਾਲੇ ਸਿੱਖ ਡੇਰੇ 'ਚ ਜਾਣ ਕੋਈ ਐਕਸ਼ਨ ਨਹੀਂ ਇਹ ਸਿੱਖ ਨਹੀਂ ਪਾਬੰਦ ਨਹੀਂ ਤੇ ਜੇ ਕਿਤੇ ਅਕਾਲੀ ਦਲ ਚਲਿਆ ਜਾਵੇ ਤੇ ਕਹਿੰਦੇ ਸੁਖਬੀਰ ਸਿੰਘ ਨੇ ਅਕਾਲੀ ਦਲ ਸਾਹ ਦੇ ਠੇਕੇ ਲਾ ਦਿੱਤਾ ਹੈ। ਖਾਲਸਾ ਜੀ ਮੈਂ ਇੱਕੋ ਗੱਲ ਕਹਿ ਕੇ ਆਪਣੀ ਗੱਲ ਮਕਾਉਣੀ ਹੈ। ਦੁਨੀਆ ਮੰਦੀ ਜ਼ੋਰਾ ਨੂੰ ਇੱਥੇ ਥਾ ਨਹੀਂ ਕਮਜ਼ੋਰਾ ਨੂੰ। ਮੈਨੂੰ ਕੱਲ ਇੱਕ ਕਹਿੰਦਾ ਉਹ ਕਹਿੰਦਾ ਤੁਹਾਡਾ ਐਮਐਲਏ ਭੱਜ ਗਿਆ। ਉਹ ਮੈਂ ਕਿਹਾ ਮੇਨ ਕਾ ਗੱਲ ਦੀ ਨਹੀਂ ਤਾਂ ਕਿਹਾ ਸੀ ਕੁੱਤਿਆਂ ਨੂੰ ਨਹੀਂ ਜੰਜੀਰੀ ਪਾ ਸਕਦੇ ਸੀ ਬੰਦਿਆਂ ਨੂੰ ਕਿੱਥੇ ਪਾ ਲੈਂਦੇ ਭੱਜ ਜਾਣ ਦੇ ਭੱਜ ਜਾਣ ਦੇ। ਹੁਣ ਕਿਹਨੂੰ ਕਿਹਨੂੰ ਅਸੀਂ ਜ਼ੰਜੀਰੀ ਪਾ ਲਈਏ ਕੀਦਾ ਵੀ ਪੱਜਿਆ ਸਾਡਾ ਤਾਂ ਆਪੋਜੀਸ਼ਨ ਆ ਨਾ ਸਾਡੇ ਤਾਂ ਮਿਲਣਾ ਕੱਖ ਨਹੀਂ ਸੀ ਕੋਟੀ ਖਾਣੀ ਪੈਣੀ ਸੀ ਆ ਭਗਵੰਤ ਮਾਨ ਦੀ ਸਰਕਾਰ ਦਾ ਮੈਂਬਰ ਪਾਰਲੀਮੈਂਟ ਰਿੰਕੂ ਭੱਜ ਗਿਆ ਇਹਦਾ ਅੰਗਰਾਲ ਐ ਮਲ ਜਿਨ੍ਹਾਂ ਦੇ ਅੱਜ ਕੱਲ੍ਹ ਸਾਡੀ ਮੰਡੀਆਂ ਲੱਗਣ ਲੱ ਪੀਆਂ ਅੱਗੇ ਪਸ਼ੂਆਂ ਦੀ ਲੱਗਦੀ ਸੀ ਹੁਣ ਬੰਦਿਆਂ ਦੀਆਂ ਲੱਗਣ ਲੱਗ ਪਈਆਂ ਤੁਹਾਨੂੰ ਮੇਰੀ ਬੇਨਤੀ ਇੱਕੋ ਹੀ ਹੈ ਕਹੇ ਝੇੜੀਆਂ ਵਿਕੜ ਵਾਲੀਆਂ ਪੇਡਾਂ ਨੇ ਇਹਨਾਂ ਨੂੰ ਕਦੇ ਮੂੰਹ ਨਾ ਲਾਉਣਾ ਪ੍ਰਧਾਨ ਸਾਹਿਬ ਤੁਹਾਨੂੰ ਵੀ ਬੇਨਤੀ ਕਰਦਾ ਤੁਸੀਂ ਵੀ ਬਾਦਸ਼ਾਹ ਦੇ ਲੋ ਬਾਕੀ ਜਿਹਨੂੰ ਮਰਜ਼ੀ ਬਾੜ ਲੈਣਾ ਆਹ ਪੇਡਾਂ ਨੂੰ ਨਾ ਕਿਤੇ ਨੇੜੇ ਖੰਗਣ ਦੇਣਾ ਇਹ ਬਹੁਤ ਤਰਲੇ ਲੈਣਗੀਆਂ ਤੁਹਾਡੀਆਂ ਇਹਨਾਂ ਨੇ ਸੁਹਾਗਣਾ ਬਣਨ ਦੀ ਕੋਸ਼ਿਸ਼ ਕਰਨੀ ਆ ਜਿਹੜੀ ਕਰੀ ਨਿਕਲ ਜੇ ਸੁਹਾਗਣ ਨਹੀਂ ਰਹਿੰਦੀ ਹੁੰਦੀ ਕਦੇ ਮੁੜ ਕੇ ਨਾ ਉਹਨਾਂ ਨੂੰ ਸੁਹਾਗਣ ਮਣਾਉਣਾ ਇਹਨਾਂ ਨੂੰ ਬਚਾ ਰੱਖਣਾ ਪੰਥ ਬਚਿਆ ਹੀ ਬਚਿਆ ਜਦ ਪੰਥ ਨੂੰ ਜੋਕਾਂ ਲੱਗੀਆਂ ਲਹਿਰੀਆਂ ਖਾਲਸਾ ਜੀ ਮੈਂ ਹੁਣ ਆਖਰੀ ਗੱਲ ਕਹਿ ਕੇ ਆਪਣੀ ਗੱਲ ਮਕਾਉਣੀ ਹੈ ਕਹੋ ਕਿ ਮੇਰੇ ਕੋਲ ਇਹਨਾਂ ਦਾ ਮਸਾਲਾ ਇੰਨਾ ਜ਼ਿਆਦਾ ਨਾ ਇੰਨਾ ਜ਼ਿਆਦਾ ਕਿ ਜੇ ਮੈਂ ਇੱਕ ਇੱਕ ਦਾ ਕੰਮ ਛੇੜ ਲਾਂ ਤੇਰ ਹੀ ਲੱਗ ਜਾਣ ਕਿਉਂਕਿ ਇਹ ਸਭ ਵਕਾਉ ਨੇ ਕਿਹਨੂੰ ਕਿੱਥੋਂ ਪੈਸੇ ਆਉਂਦੇ ਆ ਕਦੋਂ ਆਏ ਕਿਵੇਂ ਆਏ ਕਾਦੇ ਲਈ ਆਏ ਇਹ ਮੇਰੇ ਕੋਲ ਸਭ ਸਬੂਤ ਨੇ ਮੈਂ ਕਦੇ ਕੱਚੀ ਗੱਲ ਨਹੀਂ ਕੀਤੀ ਮੈਂ ਆਖਰ ਵਿੱਚ ਇੱਕੋ ਤੁਹਾਨੂੰ ਬੇਨਤੀ ਕਰਦਾ ਹੈ ਮਰਦ ਨੇ ਜਿਹੜੇ ਕਹਿੰਦੇ ਆ ਇਰਾਦੋਂ ਸੇ ਜੋ ਟਕਰਾਏ ਉਸੇ ਤੂਫਾਨ ਕਹਤੇ ਹਨ ਇਰਾਦੋਂ ਸੇ ਜੋ ਟਕਰਾਏ ਉਸੇ ਤੂਫਾਨ ਕਹਤੇ ਹਨ ਤੂਫਾਨੋਂ ਸੇ ਜੇ ਟਕਰਾਏ ਉਸੇ ਇਨਸਾਨ ਕਹਤੇ ਹਨ ਉਹ ਯਾਰ ਅਕਾਲੀ ਅਕਾਲ ਤਖਤ ਦੀ ਤਾਬਿਆਂ ਦਾ ਬਣਾ ਹੋਵੇ ਤੇ ਆ ਭੇਡਾਂ ਬੱਕਰੀਆਂ ਆਪਾਂ ਨੂੰ ਡਰਾ ਦੇਣਗੀਆਂ ਇਹਦਾ ਆਪਣਾ ਪਰਛਾਵਾਂ ਦੇਖੇ ਭੱਜਣਗੀਆਂ ਪਰਛਾਵਾਂ ਦੇਖ ਕੇ ਜੇ ਨਾ ਭੱਜੀਆਂ ਮੈਨੂੰ ਫੜ ਲੈਣਾ ਤਾਂ ਮੈਂ ਆਖਰ 'ਚ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਕਦੇ ਨਾ ਸੋਚਿਆ ਕਰੋ ਆਪਾਂ ਕਮਜ਼ੋਰ ਆਂ ਆਪਾਂ ਕਮਜ਼ੋਰ ਹੋ ਨਹੀਂ ਸਕਦੇ ਆਪਾਂ ਨਾ ਕਮਜ਼ੋਰ ਹੈਗੇ ਆ ਨਾ ਸੀਗੇ ਨਾ ਹੋਵਾਂਗੇ ਉਹਦਾ ਕਾਰਨ ਕੀ ਹੈ ਜਦ ਗੱਲ ਪੰਥ ਦੀ ਹੋਊਗੀ ਉਦੋਂ ਗੱਲ ਗ੍ਰੰਥ ਦੀ ਹੋਊਗੀ ਜਦ ਗੱਲ ਪੰਥ ਤੇ ਗ੍ਰੰਥ ਦੀ ਹੋਊਗੀ ਉਦੋਂ ਗੁਰੂ ਗੋਬਿੰਦ ਸਿੰਘ ਦਾ ਤੁਹਾਡੇ ਸਿਰ ਤੇ ਹੱਥ ਹੋਊਗਾ ਉਹ ਜੇ 10 10 ਲੱਖ ਨਾਲ ਇੱਕ ਸਿੰਘ ਲੜ ਸਕਦਾ ਆਪਾਂ ਤਾਂ ਲੱਖਾਂ ਦੀ ਗਿਣਤੀ ਚ ਹੈ ਕਿ ਨਹੀਂ ਸੋ ਇੰਨੀਆਂ ਬੇਨਤੀਆਂ ਕਰਕੇ ਆਪਣੀ ਬੇਨਤੀ ਸਮਾਪਤ ਕਰਦਾ ਮੈਂ ਹੁਣ ਇੱਕ ਉਹ ਗੱਲ ਬੋਲਣੀ ਆ ਤੁਸੀਂ ਮਗਰ ਬੋਲਣਾ ਆ ਸਾਰੇ ਖੰਨੇ ਚ ਪੈਲ ਚ ਸਮਰਾਲੇ ਸਾਹਨੇ ਵਾਲ ਸਭ ਤਾਂ ਸੁਣਦੇ ਪੰਥ ਤੇਰੇ ਦੀਆਂ ਗੂੰਜਾ ਦਿਨੋਂ ਦਿਨ ਐਨਾ ਨਹੀਂ ਯਾਰ ਮੈਂ ਤਾਂ ਇਕੱਲਾ ਹੀ ਸੰਗ ਪਾੜੀ ਜਾਣਾ ਪੰਥ ਤੇਰੇ ਦੀਆਂ ਗੂੰਜਾ ਦਿਨੋਂ ਦਿਨ ਚਲੋ ਹੁਣ ਐਨੇ ਨਾਲ ਮੈਂ ਜਕਾਰਾ ਬੁਲਾਉਣਾ ਜਿੰਨੀ ਹੱਡੀ ਲੈ ਕੇ ਹੱਲਾਕੇ ਮੈਂ ਜਕਾਰਾ ਬੁਲਾਵਾਂ ਮੁੱਢਾ ਹੀ ਲੰਮਾ ਜਵਾਬ ਮੋਲੇ ਏ ਸੋਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ